ਆਮ ਆਦਮੀ ਪਾਰਟੀ ਸ਼ਾਮਲ ਹੋਣ ਤੋਂ ਬਾਅਦ ਅੱਜ ਰਕੇਸ਼ ਸੁਮਨ ਹੁਸ਼ਿਆਰਪੁਰ ਪਹੁੰਚੇ, ਜਿੱਥੇ ਉਹਨਾਂ ਨਾਲ ਹੁਸ਼ਿਆਰਪੁਰ ਤੋਂ ਆਮ ਆਦਮੀ ਪਾਰਟੀ ਦੇ ਉਮੀਦਵਾਰ ਡਾਕਟਰ ਰਾਜਕੁਮਾਰ ਚੱਬੇਵਾਲ ਅਤੇ ਕੈਬਨਿਟ ਮੰਤਰੀ ਬ੍ਰਹਮ ਸ਼ੰਕਰ ਜਿੰਪਾ ਵੀ ਮੌਜੂਦ ਸਨ।
ਇਹ ਸਾਡੇ ਲਈ ਬਹੁਤ ਹੀ ਖੁਸ਼ੀ ਦੀ ਗੱਲ ਹੈ ਕਿ ਬੜੇ ਅੱਛੇ ਬਿਜ਼ਨਸਮੈਨ, ਰੀਅਲ ਸਟੇਟ ਦੇ ਕਾਰੋਬਾਰੀ ਔਰ ਅੱਛਾ ਸਮਾਜ ਦੇ ਵਿੱਚ ਪਹਿਲਾਂ ਸੇਵਾ ਕਰਦੇ ਆ ਰਹੇ ਸੀ, ਸੋਸ਼ਲ ਵਰਕਰ, ਔਰ BSP party ਦੇ ਨਾਲ ਵੀ ਇਹਨਾਂ ਦਾ ਸੰਬੰਧ ਰਿਹਾ ਤੇ ਅੱਛੀ ਸੇਵਾ ਉੱਥੇ ਵੀ ਕਰ ਰਹੇ ਸੀ। ਔਰ BSP ਨੇ ਇਹਨਾਂ ਨੂੰ ਇੱਥੋਂ ਆਪਣਾ ਮੈਂਬਰ ਪਾਰਲੀਮੈਂਟ ਦਾ ਕੈਂਡੀਡੇਟ ਡਿਕਲੇਅਰ ਕੀਤਾ ਇਹਨਾਂ ਦਾ ਪਾਰਟੀ ਵੱਲੋਂ। ਲੇਕਿਨ ਜਿੱਦਾਂ ਕੋਈ ਬੰਦਾ ਇਹ ਮਹਿਸੂਸ ਕਰਦਾ ਵੀ ਸਰਕਾਰ ਜਿਹੜੀ ਮਾਨਯੋਗ ਮੁੱਖ ਮੰਤਰੀ ਭਗਵੰਤ ਮਾਨ ਜੀ ਜਿਹੜਾ 2 ਸਾਲ ਦਾ ਕਾਰਜਕਾਲ ਹੈ, ਉਹ ਇੰਨਾ ਪ੍ਰਭਾਵਸ਼ਾਲੀ ਹੈ ਵੀ ਉਹ ਹਰੇਕ ਆਦਮੀ ਜਦੋਂ ਇਹ ਕਿਸੇ ਕੋਲ ਸਮਾਜ 'ਚ ਜਾਂਦੇ ਆ, ਵਿਚਰਦੇ ਆ, ਇਹਨਾਂ ਦੇ ਸਾਥੀ ਜਦੋਂ ਮਿਲਦੇ ਆ ਇਹਨਾਂ ਨੂੰ, ਉਹ ਕਹਿੰਦੇ, ਉਹ ਸੁਜੈਸਟ ਕਰਦੇ ਆ ਸਾਰੇ ਰਲ ਕੇ ਕਿ ਨਹੀਂ, ਆਪਾਂ ਇੱਕ ਅੱਛਾ ਸਰਕਾਰ ਕੰਮ ਕਰ ਰਹੀ ਹੈ, ਅਸੀਂ ਆਮ ਆਦਮੀ ਪਾਰਟੀ ਦੇ ਨਾਲ ਮਿਲ ਕੇ, ਸਰਕਾਰ ਵੀ ਉਹਨਾਂ ਦੀ ਹੈ, ਅਸੀਂ ਅੱਛਾ ਕੰਮ ਕਰਨਾ ਸਾਨੂੰ ਇੱਕ ਮੌਕਾ ਹੈ। ਤਾਂ ਫਿਰ ਸਾਰੇ ਸਾਥੀਆਂ ਦਾ ਕਹਿਣਾ ਵੀ ਮੰਨਣਾ ਪੈਂਦਾ। ਆਪਣੀ ਜਿਹੜੀ ਟੀਮ ਹੁੰਦੀ ਹੈ ਨਾ ਜੀ ਤੁਹਾਡੇ ਨਾਲ, ਉਹ ਤੁਹਾਨੂੰ ਸੁਜੈਸਟ ਕਰਦੀ ਹਮੇਸ਼ਾ ਵੀ ਆਪਾਂ ਕੀ ਕਰਨਾ ਸੀ, ਲੋਕਾਂ ਦੀ ਸੇਵਾ ਕਰਨੀ ਆ। ਸਵਾਲ ਇਸ ਵੇਲੇ ਇਸ ਕਰਕੇ ਇਹਨਾਂ ਨੇ ਕੱਲ੍ਹ ਜਿਹੜੀ ਹੈ ਮਾਨਯੋਗ ਮੁੱਖ ਮੰਤਰੀ ਭਗਵੰਤ ਮਾਨ ਜੀ ਦੇ ਕੋਲ ਨਾਲ ਜਾ ਕੇ ਇਹਨਾਂ ਨੇ ਉੱਥੇ ਆਮ ਆਦਮੀ ਪਾਰਟੀ ਜੁਆਇਨ ਕੀਤੀ ਹੈ ਔਰ ਇਹ ਇੱਥੋਂ ਇਹ ਤੈਅ ਕੀਤਾ ਵੀ ਡਾਕਟਰ ਰਾਜਕੁਮਾਰ ਚੱਬੇਵਾਲ ਜੀ ਦੇ ਨਾਲ ਖੜ੍ਹੇ ਹੋ ਕੇ ਉਹਨਾਂ ਦਾ ਸਾਥ ਦਊਗੇ ਔਰ ਆਪਣੇ ਸਮਾਜ ਦੀ ਸੇਵਾ, ਸਾਰੇ ਸਮਾਜ ਦੀ ਸੇਵਾ, ਪੰਜਾਬ ਦੀ ਸੇਵਾ, ਆਪਣੇ ਦੇਸ਼ ਦੀ ਸੇਵਾ ਕਰੋਗੇ। ਡਾਕਟਰ ਅੰਬੇਡਕਰ ਸਾਹਿਬ ਨੇ ਜੋ ਇੱਕ ਸੁਪਨਾ ਲਿਆ ਭਾਰਤ ਲਈ ਔਰ ਹਰੇਕ ਵਰਗ ਦੇ ਲਈ, ਖਾਸ ਤੌਰ ਤੇ ਦਲਿਤ ਵਰਗ ਦੇ ਲਈ, ਸਾਰੇ ਜਿਹੜੇ ਸਾਡੇ ਜ਼ਮੀਨ ਨਾਲ ਜੁੜੇ ਵਰਗ ਸੀ ਉਹਨਾਂ ਲਈ, ਉਹ ਸੁਪਨੇ ਨੂੰ ਪੂਰਾ ਕਰਨ ਦੇ, ਇਹਨਾਂ ਨੂੰ ਪਤਾ ਵੀ ਅੱਜ ਆਮ ਆਦਮੀ ਪਾਰਟੀ ਉਹ ਸੁਪਨੇ ਨੂੰ ਪੂਰਾ ਕਰ ਰਹੀ ਹੈ ਹਰੇਕ ਵਰਗ ਦੇ ਨੂੰ। ਸੋ ਇਹਨਾਂ ਨੇ ਜਿਹੜਾ ਕੱਲ੍ਹ ਫੈਸਲਾ ਲਿਆ, ਇੱਕ ਵੱਡਾ ਫੈਸਲਾ ਹੈ ਔਰ ਬੜਾ ਸਾਨੂੰ ਇਸ ਫੈਸਲੇ ਦਾ ਮੈਂ ਕਹਿ ਸਕਦਾ ਸਾਰੇ ਸਮਾਜ ਨੂੰ ਬੜਾ ਫਾਇਦਾ ਮਿਲੇਗਾ ਔਰ ਆਮ ਆਦਮੀ ਪਾਰਟੀ ਨੂੰ ਵੀ ਬੜਾ ਬਲ ਮਿਲੇਗਾ।
ਮੈਂ ਰਕੇਸ਼ ਸੁਮਨ ਜੀ ਦਾ ਆਪਣੀ ਪਾਰਟੀ ਵਿੱਚ ਸ਼ਾਮਲ ਹੋਣ ਤੇ ਉਹਨਾਂ ਦਾ ਬਹੁਤ ਧੰਨਵਾਦ ਕਰਦਾ। ਔਰ ਆਪ ਸਭ ਨੂੰ ਪਤਾ ਹੀ ਹੈ ਕਿ ਰਕੇਸ਼ ਸੁਮਨ ਜੀ ਬਹੁਜਨ ਸਮਾਜ ਪਾਰਟੀ ਦੇ ਲੋਕ ਸਭਾ ਹਲਕਾ ਹੁਸ਼ਿਆਰਪੁਰ ਤੋਂ ਉਮੀਦਵਾਰ ਸਨ ਔਰ ਸੁਮਨ ਜੀ ਦੇ ਪਾਰਟੀ ਜੁਆਇਨ ਕਰਨ ਦੇ ਨਾਲ, ਆਮ ਆਦਮੀ ਪਾਰਟੀ ਜੁਆਇਨ ਕਰਨ ਦੇ ਨਾਲ ਸਾਨੂੰ ਸਾਰਿਆਂ ਨੂੰ ਬਹੁਤ ਬਲ ਮਿਲਿਆ। ਔਰ ਜਿਸ ਤਰ੍ਹਾਂ ਜਿੰਪਾ ਜੀ ਨੇ ਵੀ ਕਿਹਾ ਕਿ ਆਮ ਆਦਮੀ ਪਾਰਟੀ ਦੀਆਂ ਜੋ ਦਲਿਤ ਸਮਾਜ ਪੱਖੀ ਨੀਤੀਆਂ, ਉਸ ਤੋਂ ਪ੍ਰਭਾਵਿਤ ਹੋ ਕੇ ਸੁਮਨ ਜੀ ਨੇ ਆਮ ਆਦਮੀ ਪਾਰਟੀ ਦਾ ਪੱਲਾ ਫੜਿਆ। ਤੇ ਖਾਸ ਤੌਰ ਤੇ ਉਹਨਾਂ ਨੀਤੀਆਂ ਦੇ ਵਿੱਚ ਤੁਸੀਂ ਦੇਖਿਆ ਹੋਣਾ ਕਿ ਅੱਜ ਬਿਜਲੀ ਦਾ ਜੋ ਸਭ ਤੋਂ ਵੱਡਾ ਮੁੱਦਾ ਸੀ, ਉਸ ਤੋਂ ਹਰ ਵਰਗ ਜਿਹੜਾ ਉਹ ਖੁਸ਼ ਹੈ, ਖੁਸ਼ ਨਜ਼ਰ ਆਉਂਦਾ। ਔਰ ਉਸ ਤੋਂ ਵੀ ਅੱਗੇ ਜਾ ਕੇ ਬਾਬਾ ਸਾਹਿਬ ਭੀਮ ਰਾਓ ਅੰਬੇਡਕਰ ਜੀ ਦੀਆਂ ਜਿਸ ਤਰ੍ਹਾਂ ਤਸਵੀਰਾਂ ਵੀ ਹਰ ਆਫਿਸ ਦੇ ਵਿੱਚ ਲੱਗੀਆਂ ਔਰ ਉਹਨਾਂ ਨੀਤੀਆਂ ਤੇ ਲਗਾਤਾਰ ਸਰਕਾਰ ਚੱਲ ਵੀ ਰਹੀ ਹੈ ਔਰ ਉਹਨਾਂ ਨੀਤੀਆਂ ਤਹਿਤ ਪੋਸਟ ਮੈਟ੍ਰਿਕ ਸਕਾਲਰਸ਼ਿਪ ਦਾ ਮੁੱਦਾ ਵੱਡੇ ਪੱਧਰ ਤੇ ਹੱਲ ਕਰ ਦਿੱਤਾ ਗਿਆ ਹੈ। ਇਸ ਤੋਂ ਇਲਾਵਾ ਜੋ ਏਜੀ ਆਫਿਸ ਦੇ ਵਿੱਚ, ਐਡਵੋਕੇਟ ਜਨਰਲ ਆਫਿਸ ਦੇ ਵਿੱਚ ਮਾਨ ਸਰਕਾਰ ਦੁਆਰਾ ਇੱਕ ਕ੍ਰਾਂਤੀਕਾਰੀ ਜਿਹੜਾ ਕਦਮ ਲਿਆ ਗਿਆ, ਉਹ ਵੀ ਇਹਨਾਂ ਦੇ ਸ਼ਾਮਲ ਹੋਣ ਦਾ ਵੱਡਾ ਕਾਰਨ ਬਣਿਆ, ਕਿਉਂਕਿ ਏਜੀ ਆਫਿਸ ਦੇ ਵਿੱਚ ਹਿੰਦੁਸਤਾਨ ਦੇ ਵਿੱਚ, ਦੇਸ਼ ਦੇ ਵਿੱਚ ਆਜ਼ਾਦੀ ਤੋਂ ਬਾਅਦ ਜਾਂ ਪਾਰਲੀਮੈਂਟ ਦੇ ਵਿੱਚ ਕਿਤੇ ਵੀ ਏਜੀ ਆਫਿਸ ਦੇ ਵਿੱਚ ਰੈਜ਼ਰਵੇਸ਼ਨ, ਰਾਖਵਾਂਕਰਨ ਨਹੀਂ ਸੀ। ਔਰ ਉਸ ਤੋਂ ਵੀ ਵੱਡੀ ਗੱਲ ਇਹ ਹੈ ਕਿ ਕਿਸੇ ਵੀ ਵਰਗ ਨੂੰ ਪ੍ਰਭਾਵਿਤ ਕੀਤੇ ਬਗੈਰ, ਜਨਰਲ ਵਰਗ ਨੂੰ ਪ੍ਰਭਾਵਿਤ ਕੀਤੇ ਬਗੈਰ 58 ਪੋਸਟਾਂ ਜਿਹੜੀਆਂ ਉਹ ਹੋਰ ਰਾਖਵੀਆਂ ਕੀਤੀਆਂ ਗਈਆਂ। ਸੋ ਉਸ ਤੋਂ ਤਾਂ ਕਿ ਲਾਅ ਆਫੀਸਰਸ ਬੱਚੇ ਜਿਹੜੇ ਦਲਿਤ ਸਮਾਜ ਚੋਂ ਬਣ ਸਕਣ। ਸੋ ਇਸ ਤਰ੍ਹਾਂ ਦੇ ਬਹੁਤ ਸਾਰੇ ਕੰਮ ਔਰ ਰੈਪਰੈਜ਼ੈਂਟੇਸ਼ਨ ਜਿਹੜੀ ਹੈ ਕੈਬਨਿਟ ਦੇ ਵਿੱਚ ਬਹੁਤ ਵੱਡੀ ਹੈ। ਪੰਜ ਦੇ ਕਰੀਬ ਦਲਿਤ ਮਿਨਿਸਟਰ ਜਿਹੜੇ ਦਲਿਤ ਸਮਾਜ ਚੋਂ ਕੈਬਨਿਟ ਮਿਨਿਸਟਰਸ ਨੇ। ਸੋ ਇਹ ਸਾਰੇ ਕੰਬੀਨੇਸ਼ਨਸ ਨੂੰ ਦੇਖਦੇ ਹੋਏ, ਸਾਰੇ ਜਿਸ ਤਰ੍ਹਾਂ ਸਮਾਜ ਦੇ ਨਾਲ, ਹਰ ਸਮਾਜ ਦੇ ਨਾਲ ਉਹਨਾਂ ਦੇ ਜੋ ਅਧਿਕਾਰਾਂ ਦੇ ਲਈ ਲੜਾਈ ਵੀ ਲੜੀ ਜਾ ਰਹੀ ਹੈ ਔਰ ਉਹਨਾਂ ਦੇ ਅਧਿਕਾਰ ਦਿੱਤੇ ਵੀ ਜਾ ਰਹੇ, ਉਸ ਤੋਂ ਪ੍ਰਭਾਵਿਤ ਹੋ ਕੇ ਸੁਮਨ ਜੀ ਨੇ ਜੋ ਅੱਜ ਆਮ ਆਮ ਆਦਮੀ ਪਾਰਟੀ 'ਚ ਆਏ ਆ, ਉਸ ਦੇ ਨਾਲ ਵਾਕਿਆ ਹੀ ਆਮ ਆਦਮੀ ਪਾਰਟੀ ਨੂੰ ਬਹੁਤ ਬਲ ਮਿਲਿਆ।